ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਲਈ ਪਹਿਲਾ ਸੂਆ ਪਲੂਣ ਵੈੜ ਲੈ ਕੇ ਆਏ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਮੇਰੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਇਦਾਂ ਦੀ ਹੋਰ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਪਲੂਣ ਵੈੜ ਸੂੰਦੀ ਹੈ ਜੀ, ਪਹਿਲਾ ਸੂਆ। ਫੇਸ ਕੁਆਲਿਟੀ ਦੇਖ ਕੇ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਫੇਸ ਆ। ਮੂੰਹ ਤੋਂ ਦੋ ਦੰਦ, ਦੋ ਦੰਦ ਵੱਛੀ ਆ ਹਜੇ, ਤਕਰੀਬਨ ਸਵਾ ਦੋ ਢਾਈ ਸਾਲਾਂ ਦੀ ਉਮਰ ਆ। ਪਿੱਛੋਂ ਅਡਰ ਦੀ ਬਣਤਰ ਦੇਖ ਕੇ ਚੈੱਕ ਕਰ ਸਕਦੇ ਹੋ। ਤਕਰੀਬਨ ਦਸ ਦਿਨ ਵੈੜ ਲੈਂਦੀ ਹੈ, ਦਸਾਂ ਦਿਨਾਂ ਤੱਕ ਸੋਹਣਾ ਅਡਰ ਤਿਆਰ ਕਰਕੇ ਸੂਗੀ। ਗੁਲਾਬੀ ਥਣ ਲੱਗਾ, ਬਹੁਤ ਸੋਹਣਾ ਚੰਗਾ ਥਣ। ਉੱਤੋਂ ਬੋਡੀ ਸਟਰਕਚਰ ਦੇਖ ਸਕਦੇ, ਕੋਈ ਲਿੱਸੀ ਨਹੀਂ, ਚੰਗੇ ਕੱਦ ਕਾਠ ਦੀ ਵੈੜ ਆ। ਵਾਲ ਢਿੱਲਾਂ ਵੀ ਹਜੇ ਪਈਆਂ, ਦਸਾਂ ਦਿਨਾਂ ਤੱਕ ਸੋਹਣਾ ਅਡਰ ਤਿਆਰ ਕਰਨਾ ਵੈੜ ਨੇ। ਇਸ ਸਾਈਡ ਤੋਂ ਫੇਸ ਕੁਆਲਿਟੀ ਦੇਖ ਕੇ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਫੇਸ ਆ ਵੱਛੀ ਦਾ। ਇਸ ਸਾਈਡ ਤੋਂ ਥਣ ਵੀ ਚੈੱਕ ਕਰ ਲਓ, ਅਡਰ ਦੀ ਬਣਤਰ ਦੇਖ ਲਓ, ਪੂਰਾ ਅੱਗੇ ਵਾਲਾ ਅਡਰ ਲੱਗਾ ਹੋਇਆ ਤੇ ਅੱਗੇ ਪਿੱਛੇ ਵਾਲਾ ਪੂਰਾ ਤਿਆਰ ਕਰਕੇ ਸੂਗੀ। ਰੇਟ ਦੀ ਗੱਲ ਕਰੀਏ ਤਾਂ ਰੇਟ ਬਿਲਕੁਲ ਜਾਇਜ਼ ਜਿਹਾ ਵੈੜ ਦਾ ਹੈਗਾ ਜੀ ਪੈਂਹਠ ਹਜ਼ਾਰ ਰੁਪਈਆ। ਮਾਣ ਤਾਣ ਆਪਾਂ ਕਰ ਦਾਂਗੇ। ਨੰਬਰ ਆਪਾਂ ਬੋਲ ਦਿੰਦੇ ਹਾਂ ਛਿਹੱਤਰ ਪੰਜ ਅਠੱਤਰ ਛਿਆਸੀ ਅੱਠ ਚੌਂਤੀ, ਛਿਹੱਤਰ ਪੰਜ ਅਠੱਤਰ ਛਿਆਸੀ ਅੱਠ ਚੌਂਤੀ, ਇਸ ਨੰਬਰ ਤੇ ਸੰਪਰਕ ਕਰ ਲਿਓ। ਪਿੰਡ ਕੋਟ ਕਰੋੜ ਖੁਰਦ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਤਲਵੰਡੀ ਭਾਈ ਸੰਦਾਂ ਵਾਲੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਕਰ ਲਿਓ ਸਬਸਕ੍ਰਾਈਬ, ਬਣੇ ਰਹੋ ਆਪਣੇ YouTube channel ਨਾਲ। ਧੰਨਵਾਦ।